ਸਵਾਗਤ ਹੈ ਜੀ ਸਾਰਿਆਂ ਦਾ ਅੱਜ ਦੀ ਇਸ ਖਾਸ ਚਰਚਾ ਵਿੱਚ। ਅੱਜ ਆਪਾਂ ਗੱਲ ਕਰ ਰਹੇ ਹਾਂ ਪੰਜਾਬ ਵਿੱਚ ਤਕਨੀਕੀ ਸਿੱਖਿਆ, ਮਤਲਬ ਟੈਕਨੀਕਲ ਐਜੂਕੇਸ਼ਨ ਦੇ ਦਾਖਲਿਆਂ ਬਾਰੇ। ਖਾਸ ਤੌਰ ਤੇ ਜਿਹੜਾ ਦੋ ਹਜ਼ਾਰ ਪੱਚੀ ਸੈਸ਼ਨ ਲਈ ਈ ਕਾਉਂਸਲਿੰਗ ਦਾ ਸ਼ੈਡਿਊਲ ਹੈ, ਉਹਦੇ ਵਿੱਚ ਕੁਝ ਬਦਲਾਅ ਹੋਏ ਨੇ। ਸਾਡੇ ਕੋਲ Directorate of Technical Education and Industrial Training Punjab ਦਾ ਇੱਕ ਅਫੀਸ਼ੀਅਲ ਪੱਤਰ ਹੈ। ਇਹ ਗਿਆਰਾਂ ਜੁਲਾਈ ਦੋ ਹਜ਼ਾਰ ਪੱਚੀ ਦਾ ਹੈ ਤੇ C-DAC ਮੋਹਾਲੀ ਨੂੰ ਭੇਜਿਆ ਗਿਆ। ਉਹੀ ਸੰਸਥਾ ਜਿਹੜੀ ਸਾਰਾ ਆਨਲਾਈਨ ਕੰਮ ਦੇਖ ਰਹੀ ਹੈ।
ਹਾਂਜੀ, ਬਿਲਕੁਲ। ਇਹ ਅਪਡੇਟ ਕਾਫੀ ਮਹੱਤਵਪੂਰਨ ਹੈ, ਖਾਸ ਕਰਕੇ ਉਹਨਾਂ ਹਜ਼ਾਰਾਂ ਵਿਦਿਆਰਥੀਆਂ ਲਈ ਜੋ ਉਡੀਕ ਕਰ ਰਹੇ ਸੀ।
ਤਾਂ ਚਲੋ ਫਿਰ ਦੇਖਦੇ ਹਾਂ ਕਿ ਇਸ ਨਵੇਂ ਸ਼ੈਡਿਊਲ ਵਿੱਚ ਕੀ ਖਾਸ ਹੈ। ਮਕਸਦ ਇਹੀ ਹੈ ਕਿ ਦਾਖਲਾ ਪ੍ਰਕਿਰਿਆ ਦੀਆਂ ਨਵੀਆਂ ਤਰੀਕੇ ਸਮਝ ਲਈਏ। ਸਭ ਤੋਂ ਪਹਿਲਾਂ ਆਨਲਾਈਨ ਰਜਿਸਟ੍ਰੇਸ਼ਨ ਦੀ ਗੱਲ ਕਰੀਏ, ਜਿਸ ਵਿੱਚ ਡਾਕੂਮੈਂਟ ਅਪਲੋਡ ਕਰਨੇ ਨੇ ਤੇ ਪ੍ਰੋਸੈਸਿੰਗ ਫੀਸ ਭਰਨੀ ਹੈ।
ਹਾਂਜੀ।
ਇਹਦੀ ਆਖਰੀ ਤਰੀਕ ਹੁਣ ਅ, ਬਾਈ ਜੁਲਾਈ ਦੋ ਹਜ਼ਾਰ ਪੱਚੀ ਕਰ ਦਿੱਤੀ ਗਈ ਹੈ, ਹੈ ਨਾ?
ਹਾਂਜੀ, ਬਿਲਕੁਲ। ਇਹ ਪਹਿਲਾ ਤੇ ਸਭ ਤੋਂ ਜ਼ਰੂਰੀ ਸਟੈਪ ਹੈ। ਇੱਥੇ ਧਿਆਨ ਰੱਖਣਾ ਪੈਂਦਾ ਹੈ ਕਿ ਸਾਰੇ ਡਾਕੂਮੈਂਟ ਸਹੀ ਹੋਣ, ਫਾਰਮੈਟ ਠੀਕ ਹੋਵੇ। ਕਈ ਵਾਰ ਛੋਟੀ ਜਿਹੀ ਗਲਤੀ ਵੀ
ਹਾਂ, ਬਾਅਦ ਚ ਦਿੱਕਤ ਕਰਦੀ ਰਹੇ।
ਬਿਲਕੁਲ।
ਅੱਛਾ, ਰਜਿਸਟ੍ਰੇਸ਼ਨ ਹੋ ਗਈ ਬਾਈ ਜੁਲਾਈ ਤੱਕ। ਉਸ ਤੋਂ ਬਾਅਦ?
ਉਸ ਤੋਂ ਬਾਅਦ ਹੈ ਡਾਕੂਮੈਂਟਸ ਦੀ ਵੈਰੀਫਿਕੇਸ਼ਨ, ਯਾਨੀ ਕਿ ਤਸਦੀਕ।
ਠੀਕ।
ਜਿਹੜੀਆਂ ਮਨੋਨੀਤ ਸੰਸਥਾਵਾਂ ਨੇ, ਉਹਨਾਂ ਨੇ ਇਹ ਕੰਮ ਆਨਲਾਈਨ ਹੀ ਕਰਨਾ ਹੈ।
ਅੱਛਾ, ਆਨਲਾਈਨ ਹੀ?
ਹੂੰ।
ਕਿਤੇ ਜਾਣਾ ਨਹੀਂ ਪੈਣਾ?
ਨਹੀਂ, ਕਿਤੇ ਜਾਣ ਦੀ ਲੋੜ ਨਹੀਂ। ਇਹ ਚੌਵੀ ਜੁਲਾਈ ਦੋ ਹਜ਼ਾਰ ਪੱਚੀ ਤੱਕ ਪੂਰਾ ਕੀਤਾ ਜਾਣਾ ਹੈ, ਪਰ ਹਾਂ, ਵਿਦਿਆਰਥੀਆਂ ਨੂੰ ਆਪਣੇ ਪੋਰਟਲ ਤੇ ਚੈੱਕ ਕਰਦੇ ਰਹਿਣਾ ਚਾਹੀਦਾ ਹੈ।
ਕਿਉਂ, ਕੋਈ ਕਮੀ ਵਗੈਰਾ ਹੋ ਸਕਦੀ ਹੈ?
ਹਾਂਜੀ, ਹੋ ਸਕਦਾ ਹੈ।
ਹੂੰ।
ਜੇ ਕੋਈ ਇਤਰਾਜ਼ ਲੱਗਦਾ ਹੈ, ਮਤਲਬ ਕੋਈ ਡਾਕੂਮੈਂਟ ਠੀਕ ਨਹੀਂ, ਤਾਂ ਉਹ ਸਿਸਟਮ ਵਿੱਚ ਦੱਸ ਦਿੰਦੇ ਨੇ।
ਹੂੰ।
ਫਿਰ ਉਹਨੂੰ ਠੀਕ ਕਰਨ ਲਈ ਥੋੜਾ ਟਾਈਮ ਮਿਲਦਾ, ਪਰ ਜੇ ਧਿਆਨ ਨਾ ਦਿੱਤਾ
ਤਾਂ ਯੋਗਤਾ ਵੀ ਰੱਦ ਹੋ ਸਕਦੀ ਹੈ। ਇਹ ਤਾਂ ਖਤਰਨਾਕ ਗੱਲ ਹੈ।
ਹਾਂ, ਇਸ ਲਈ ਅਲਰਟ ਰਹਿਣਾ ਜ਼ਰੂਰੀ ਹੈ।
ਚਲੋ ਮੰਨ ਲਓ ਡਾਕੂਮੈਂਟ ਵੈਰੀਫਾਈ ਹੋ ਗਏ, ਅਗਲਾ ਕਦਮ?
ਅਗਲਾ ਕਦਮ ਹੈ ਚੋਣ ਭਰਨਾ, ਯਾਨੀ ਆਪਣੀ ਪਸੰਦ ਦੇ ਕਾਲਜ ਤੇ ਕੋਰਸ ਦੱਸਣੇ।
ਅੱਛਾ, ਚੋਇਸ ਫਿਲਿੰਗ।
ਹਾਂਜੀ, ਚੋਇਸ ਫਿਲਿੰਗ।
ਇਹਦੀ ਆਖਰੀ ਤਰੀਕ ਕੀ ਰੱਖੀ ਹੈ ਹੁਣ?
ਇਹਦੇ ਲਈ ਆਖਰੀ ਤਰੀਕ ਹੈ ਛੱਬੀ ਜੁਲਾਈ ਦੋ ਹਜ਼ਾਰ ਪੱਚੀ। ਇਹ ਬਹੁਤ ਸੋਚ ਸਮਝ ਕੇ ਕਰਨ ਵਾਲਾ ਕੰਮ ਹੈ। ਵਿਦਿਆਰਥੀ ਆਪਣੀ ਰੈਂਕਿੰਗ ਦੇ ਹਿਸਾਬ ਨਾਲ ਤਰਜੀਹਾਂ ਪਾੜਦੇ ਨੇ।
ਹਾਂ, ਕਿ ਪਹਿਲਾਂ ਕਿਹੜਾ ਕਾਲਜ, ਫਿਰ ਕਿਹੜਾ ਕੋਰਸ, ਇਸੇ ਹਿਸਾਬ ਨਾਲ ਸੀਟ ਮਿਲਦੀ ਹੋਣੀ।
ਬਿਲਕੁਲ, ਅਲਾਟਮੈਂਟ ਪੂਰੀ ਤਰ੍ਹਾਂ ਇਸੇ ਤੇ ਨਿਰਭਰ ਕਰਦੀ ਹੈ।
ਤੇ ਫਿਰ ਉਹ ਦਿਨ ਜਿਸ ਦਾ ਸਭ ਨੂੰ ਇੰਤਜ਼ਾਰ ਹੁੰਦਾ, ਨਤੀਜੇ ਦਾ ਦਿਨ।
ਹਾਂਜੀ, ਸੀਟ ਅਲਾਟਮੈਂਟ ਦਾ ਰਿਜ਼ਲਟ।
ਉਹ ਕਦੋਂ ਆ ਰਿਹਾ ਹੈ?
ਉਹਦਾ ਐਲਾਨ ਅਠਾਈ ਜੁਲਾਈ ਦੋ ਹਜ਼ਾਰ ਪੱਚੀ ਨੂੰ ਕੀਤਾ ਜਾਵੇਗਾ।
ਠੀਕ।
ਛੱਬੀ ਨੂੰ ਚੁਆਇਸ ਭਰੀ, ਅਠਾਈ ਨੂੰ ਨਤੀਜਾ। ਕਾਫੀ ਤੇਜ਼ ਪ੍ਰਕਿਰਿਆ ਲੱਗ ਰਹੀ ਹੈ।
ਹਾਂਜੀ, ਤੇ ਨਤੀਜਾ ਆਉਣ ਤੋਂ ਬਾਅਦ ਅਗਲਾ ਕੰਮ ਸ਼ੁਰੂ ਹੋ ਜਾਂਦਾ।
ਕੀ ਕੰਮ?
ਜਿਨ੍ਹਾਂ ਨੂੰ ਸੀਟ ਮਿਲ ਜਾਂਦੀ ਹੈ, ਉਹਨਾਂ ਨੂੰ ਆਪਣੀ ਸੀਟ ਪੱਕੀ ਕਰਨੀ ਹੁੰਦੀ ਹੈ। ਇਹਦੇ ਲਈ ਆਨਲਾਈਨ ਕੋਰਸ ਦੀ ਦਾਖਲਾ ਫੀਸ ਜਮ੍ਹਾਂ ਕਰਵਾਉਣੀ ਪੈਂਦੀ ਹੈ।
ਅੱਛਾ, ਫੀਸ ਭਰਨੀ ਹੈ।
ਹਾਂ।
ਇਹਦੇ ਲਈ ਕਿੰਨਾ ਸਮਾਂ ਹੈ?
ਇਹਦੇ ਲਈ ਕਾਫੀ ਸਮਾਂ ਦਿੱਤਾ ਹੈ, ਅਠਾਈ ਜੁਲਾਈ ਤੋਂ ਲੈ ਕੇ ਚਾਰ ਅਗਸਤ ਦੋ ਹਜ਼ਾਰ ਪੱਚੀ ਤੱਕ। ਇਸੇ ਦੌਰਾਨ ਸੀਟ ਆਨਲਾਈਨ ਹੀ ਪੱਕੀ ਹੁੰਦੀ ਹੈ।
ਮਤਲਬ ਲਗਭਗ ਇੱਕ ਹਫ਼ਤਾ ਹੈ ਫੀਸ ਭਰਨ ਲਈ।
ਹਾਂਜੀ, ਇਹ ਅਹਿਮ ਪੜਾਅ ਹੈ ਜਦੋਂ ਦਾਖਲਾ ਕਨਫਰਮ ਹੁੰਦਾ ਹੈ।
ਹਾਂ, ਇਹ ਵੀ ਹੁੰਦਾ ਹੈ।
ਤਾਂ ਜੇ ਕੋਈ ਸੀਟ ਮਿਲਣ ਤੋਂ ਬਾਅਦ ਛੱਡਣਾ ਚਾਹੇ ਤਾਂ?
ਉਹਦੇ ਲਈ ਵੀ ਇੱਕ ਦਿਨ ਰੱਖਿਆ ਹੈ। ਪੰਜ ਅਗਸਤ ਦੋ ਹਜ਼ਾਰ ਪੱਚੀ ਨੂੰ ਸੀਟ ਵਾਪਸ ਲੈਣ ਯਾਨੀ ਵਿਡਰਾਅਲ ਦਾ ਵਿਕਲਪ ਹੋਵੇਗਾ।
ਠੀਕ ਹੈ, ਤਾਂ ਕਿ ਸੀਟ ਖਾਲੀ ਹੋ ਜਾਵੇ ਤੇ ਸ਼ਾਇਦ ਕਿਸੇ ਹੋਰ ਨੂੰ ਮਿਲ ਸਕੇ।
ਬਿਲਕੁਲ।
ਅੱਛਾ, ਇਸ ਪੱਤਰ ਵਿੱਚ ਇੱਕ ਗੱਲ ਹੋਰ ਸਾਫ਼ ਕੀਤੀ ਗਈ ਹੈ ਕਿ ਇਹ ਜਿਹੜੇ ਬਦਲਾਵ ਨੇ, ਇਹ ਸਿਰਫ ਪਹਿਲੇ ਗੇੜ, ਮਤਲਬ ਰਾਊਂਡ ਇੱਕ ਦੀ ਕਾਉਂਸਲਿੰਗ ਤੇ ਹੀ ਲਾਗੂ ਹੁੰਦੇ ਨੇ।
ਕੀ? ਹਾਂ, ਇਹ ਬਹੁਤ ਜ਼ਰੂਰੀ ਨੁਕਤਾ ਹੈ।
ਤੀਜਾ ਗੇੜ ਯਾਨੀ ਰਾਊਂਡ ਤਿੰਨ ਤੇ ਜਿਹੜਾ ਸਪੌਟ ਰਾਊਂਡ ਹੁੰਦਾ, ਉਹਨਾਂ ਦੇ ਸ਼ਡਿਊਲ ਵਿੱਚ ਕੋਈ ਫਰਕ ਨਹੀਂ ਪਿਆ।
ਹਾਂਜੀ, ਉਹ ਪਹਿਲਾਂ ਵਾਲੇ ਸ਼ਡਿਊਲ ਮੁਤਾਬਿਕ ਹੀ ਚੱਲਣਗੇ। ਇਸ ਲਈ ਜੇ ਕੋਈ ਪਹਿਲੇ ਰਾਊਂਡ 'ਚ ਨਹੀਂ ਹਿੱਸਾ ਲੈ ਪਾਉਂਦਾ ਜਾਂ ਸੀਟ ਨਹੀਂ ਮਿਲਦੀ, ਤਾਂ ਉਹਨਾਂ ਨੂੰ ਅਗਲੇ ਰਾਊਂਡਾਂ ਦੀਆਂ ਤਾਰੀਕਾਂ ਦਾ ਧਿਆਨ ਰੱਖਣਾ ਪਵੇਗਾ।
ਤਾਂ ਚਲੋ ਇੱਕ ਵਾਰ ਮੁੱਖ ਮੁੱਖ ਤਰੀਕਾਂ ਦੁਹਰਾ ਲਈਏ ਤਾਂ ਕਿ ਸਭ ਦੇ ਧਿਆਨ 'ਚ ਰਹਿਣ।
ਜ਼ਰੂਰ।
ਰਜਿਸਟ੍ਰੇਸ਼ਨ ਦੀ ਆਖਰੀ ਤਾਰੀਖ?
ਬਾਈ ਜੁਲਾਈ।
ਡਾਕੂਮੈਂਟ ਵੈਰੀਫਿਕੇਸ਼ਨ?
ਚੌਵੀ ਜੁਲਾਈ ਤੱਕ।
ਚੋਇਸ ਫਿਲਿੰਗ ਯਾਨੀ ਪਸੰਦ ਭਰਨੀ?
ਛੱਬੀ ਜੁਲਾਈ ਤੱਕ।
ਸੀਟ ਅਲਾਟਮੈਂਟ ਦਾ ਨਤੀਜਾ?
ਅਠਾਈ ਜੁਲਾਈ ਨੂੰ।
ਤੇ ਫੀਸ ਭਰ ਕੇ ਸੀਟ ਪੱਕੀ ਕਰਨ ਦਾ ਸਮਾਂ?
ਉਹ ਹੈ ਅਠਾਈ ਜੁਲਾਈ ਤੋਂ ਚਾਰ ਅਗਸਤ ਤੱਕ।
ਤੇ ਜੇ ਸੀਟ ਛੱਡਣੀ ਹੋਵੇ?
ਪੰਜ ਅਗਸਤ ਨੂੰ।
ਠੀਕ ਹੈ, ਸਾਰੀਆਂ ਤਰੀਕਾਂ ਕਾਫੀ ਨੇੜੇ-ਨੇੜੇ ਨੇ।
ਹਾਂਜੀ, ਇਸੇ ਲਈ ਤਾਂ ਕਹਿ ਰਹੀ ਸੀ ਕਿ ਵਿਦਿਆਰਥੀਆਂ ਨੂੰ ਬਹੁਤ ਚੌਕਸ ਰਹਿਣਾ ਪਵੇਗਾ। ਇਹ ਬਦਲਿਆ ਹੋਇਆ ਸ਼ੈਡਿਊਲ, ਵੇਖੋ, ਹਰ ਉਸ ਸਟੂਡੈਂਟ ਲਈ ਜ਼ਰੂਰੀ ਹੈ ਜਿਹੜਾ ਪੰਜਾਬ ਦੇ ਟੈਕਨੀਕਲ ਕਾਲਜਾਂ 'ਚ ਦਾਖਲਾ ਲੈਣਾ ਚਾਹੁੰਦਾ ਹੈ। ਸਮੇਂ ਸਿਰ ਸਭ ਕੁਝ ਕਰਨਾ ਪਵੇਗਾ, ਨਹੀਂ ਤਾਂ ਮੌਕਾ ਹੱਥੋਂ ਨਿਕਲ ਸਕਦਾ।
ਸਹੀ ਗੱਲ ਹੈ। ਅ, ਇੱਕ ਆਖਰੀ ਸਵਾਲ ਮਨ ਵਿੱਚ ਆ ਰਿਹਾ ਹੈ ਸੋਚਣ ਲਈ।
ਹਾਂਜੀ, ਪੁੱਛੋ।
ਇਹ ਜਿਹੜੀਆਂ ਤਰੀਕਾਂ ਬਦਲੀਆਂ ਨੇ ਤੇ ਕਾਫੀ ਨੇੜੇ ਆ ਗਈਆਂ ਨੇ, ਖਾਸ ਕਰਕੇ ਵੈਰੀਫਿਕੇਸ਼ਨ, ਚੋਇਸ ਫਿਲਿੰਗ, ਰਿਜ਼ਲਟ, ਫਿਰ ਫੀਸ, ਸਭ ਕੁਝ ਜਲਦੀ-ਜਲਦੀ ਹੋ ਰਿਹਾ ਹੈ। ਤਾਂ ਇਸ ਸਥਿਤੀ ਵਿੱਚ ਸੰਸਥਾਵਾਂ ਤੇ ਵਿਦਿਆਰਥੀ ਦੋਵੇਂ ਧਿਰਾਂ ਇਸ ਸਾਰੀ ਪ੍ਰਕਿਰਿਆ ਨੂੰ ਸੁਚਾਰੂ ਢੰਗ ਨਾਲ ਕਿਵੇਂ ਨੇਪਰੇ ਚਾੜ੍ਹ ਸਕਦੀਆਂ ਨੇ? ਮਤਲਬ ਕੀ ਤਿਆਰੀਆਂ ਕਰਨ ਕਿ ਕੋਈ ਗੜਬੜ ਨਾ ਹੋਵੇ? ਇਹ ਸੋਚਣ ਵਾਲੀ ਗੱਲ।